ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨੱਥੂ ਵਾਲਾ, ਇਹ ਪਿੰਡ ਨੱਥੂ ਵਾਲਾ ਗਰਬੀ ਹੈ। ਇਸ ਪਿੰਡ ਨੂੰ ਜਿਹੜੀ ਤਹਿਸੀਲ ਪੈਂਦੀ ਉਹ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਹੈ। ਬਾਘੇ ਪੁਰਾਣੇ ਤੋਂ ਜਦੋਂ ਆਪਾਂ ਮੁੱਦਕੀ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਲੰਗਿਆਣਾ ਪਿੰਡ ਲੰਘ ਕੇ ਨੱਥੂ ਵਾਲਾ ਗਰਬੀ ਪਿੰਡ ਆਉਂਦਾ। ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦੇ ਨਾਲ ਨਾਲ ਖੇਤੀਬਾੜੀ ਦਾ ਕੰਮ ਕਰਦੇ ਆ। ਮੇਨ ਕਿੱਤਾ ਖੇਤੀਬਾੜੀ ਹੈ, ਪਰ ਪਸ਼ੂ ਵੀ ਘਰ 'ਚ ਰੱਖੇ ਹੋਏ ਆ। ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮੱਝ ਦਿਖਾਉਣੀ ਹੈ। ਵੈਸੇ ਤਾਂ ਜਦੋਂ ਤੁਰੂਗੀ ਉਦੋਂ ਵੀ ਤੁਹਾਨੂੰ ਇਹਦਾ ਥਣ ਹਵਾਨਾ ਦਿਸੂਗਾ, ਬੜਾ ਚੰਗਾ ਹਵਾਨਾ ਦੋਸਤੋ ਇਹਦਾ ਤਿਆਰ। ਦਰਮਿਆਨੇ ਕੱਦ 'ਚ ਖੁੱਲੇ ਡੁੱਲੇ ਢਾਂਚੇ ਦੀ, ਉੱਤੋਂ ਚੌੜਾਈ ਕਾਫੀ ਮੱਝ ਦੀ, ਬਾਕੀ ਦੁੱਧ ਵੀ ਚੰਗੇ ਵਾਲੀ ਵੀਰ ਦੱਸਦੇ ਆ। ਆਪਾਂ ਇਹਦੇ ਬਾਰੇ ਜਾਣਕਾਰੀ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਰੇਟ ਵੀਡੀਓ 'ਚ ਹੀ ਹੋਊਗਾ, ਜਿਹਨੂੰ ਇਹ ਮੱਝ ਜੱਚ ਜੂਗੀ ਉਹ ਵੀਰ ਆ ਕੇ ਦੇਖੂਗਾ, ਤਸੱਲੀ ਕਰ ਸਕਦੇ ਹੋ ਤੇ ਆਪਦੀ ਤਸੱਲੀ ਕਰਕੇ ਖਰੀਦ ਲਿਓ। ਆਓ ਡਿਟੇਲ ਪਹਿਲਾਂ ਪੁੱਛੀਏ, ਫਿਰ ਇਹਨੂੰ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਆਪਣਾ।
ਹਰਵਿੰਦਰ ਸਿੰਘ ਜੀ।
ਹਰਿੰਦਰ ਬਾਈ, ਅੱਜ ਇੱਕ ਮੱਝ ਵੇਚਣ ਲੱਗੇ ਹੋ, ਘਰ ਦੀ ਹੈ ਆਪਣੀ ਇਹ ਮੱਝ?
ਹਾਂਜੀ, ਘਰ ਦੀ।
ਕਿੰਨਵਾਂ ਸੂਆ ਸੂਗੀ?
ਤੀਜਾ ਸੂਆ ਸੂਣ ਵਾਲੀ।
ਤੀਜਾ ਸੂਆ ਸੂਗੀ।
ਹਾਂਜੀ।
ਦਿਨ ਕਿੰਨੇ ਕ ਅੰਦਾਜ਼ਾ ਲੈ ਸਕਦੀ ਹੈ?
ਇਹ 20 ਤਰੀਕ ਨੂੰ ਇਹ ਦਿਨ ਪੂਰੇ ਹੈ ਜੀ।
20 ਤਰੀਕ ਨੂੰ?
ਹਾਂਜੀ।
ਠੀਕ ਹੈ, ਹਜੇ ਫਿਰ 5-4 ਦਿਨ ਅੰਦਾਜ਼ਾ ਵੀ 4 ਦਿਨ ਰਹਿ ਗਏ, 4 ਦਿਨ ਲੈ ਸਕਦੀ ਹੈ।
4 ਦਿਨ ਰਹਿ ਗਏ ਜਾਣੀ ਇਹਦੇ। ਹਾਂਜੀ।
ਇਹਦੇ ਟੀਕਾ ਭਰਾਇਆ ਜਾਂ ਕਿਸੇ ਬੁੱਲ ਤੋਂ ਕ੍ਰਾਸ ਕਰਾਈ?
ਇਹਦਾ ਦੂਜਾ M29 ਦਾ ਟੀਕਾ ਭਰਾਇਆ ਵਾ।
ਅੱਛਾ, ਟੀਕਾ ਭਰਾਇਆ M29 ਬੁੱਲ ਦਾ।
ਹਾਂ।
ਠੀਕ ਹੈ, ਦੁੱਧ ਬਾਈ ਕਿੰਨਾ ਕੁ ਦਿੱਤਾ ਇਹਨੇ ਦੂਜੇ ਸੂਏ?
16 ਕਿਲੋ ਦੁੱਧ ਦਿੰਦੀ ਹੈ।
ਦੂਜੇ ਸੂਏ 16 ਕਿਲੋ ਚੋਇਆ।
ਹਾਂ।
ਅੱਛਾ, ਰੇਟ ਕੀ ਰੱਖਦੇ ਹੋ ਇਹਦਾ?
1,45,000।
1,45,000। ਠੀਕ ਹੈ। ਸੋ ਦੋਸਤੋ 1,45,000 ਰੇਟ ਹੈ। ਸੂਆ ਬਾਈ ਜੀ ਹੋਰੀ ਦੱਸਦੇ ਆ ਵੀ ਤੀਜਾ ਹੈ। ਹਵਾਨੇ ਬਾਰੇ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਸੀ ਵੀ ਇਹਦਾ ਬੜਾ ਚੰਗਾ ਤਿਆਰ ਹੈ, ਉਹ ਤੁਸੀਂ ਹੁਣ ਇੱਥੋਂ ਵੀ ਦੇਖ ਲਓਗੇ। ਫਿਕਸ ਹਵਾਨਾ ਹੈ, ਮਤਲਬ ਆਏ ਨਹੀਂ ਲਮਕਮਾ ਹਵਾਨਾ ਹੋਊਗਾ। ਉੱਤੋਂ ਢਾਂਚੇ ਦੀ ਚੌੜਾਈ ਫੁੱਲ ਹੈ। ਹਾਈਟ ਬਾਰੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਮੀਡੀਅਮ ਹੈ। ਬਾਕੀ ਖੋਲ ਕੇ ਤੋਰਾਂਗੇ ਤੇ ਤੋਰ ਕੇ ਤੁਹਾਨੂੰ ਚੰਗੀ ਤਰ੍ਹਾਂ ਹਵਾਨਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਐ ਨੂੰ ਤੋਰ
ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ ਦੋਸਤੋ। 1,45,000 ਦੋਸਤੋ ਰੇਟ ਬਾਈ ਹੋਰਾਂ ਨੇ ਰੱਖਿਆ। ਤੇ ਮੈਂ ਜਦੋਂ ਘਰੇਲੂ ਵੀਰਾਂ ਕੋਲੋਂ ਵੀਡੀਓ ਬਣਾਉਣਾ, ਇਹ ਗੱਲ ਐਡ ਕਰ ਦਿੰਦਾ ਹੁੰਦਾ ਵੀ ਇਹਨਾਂ ਨੇ ਕਦੇ ਕਦਾਈ ਪਸ਼ੂ ਵੇਚਣਾ ਹੁੰਦਾ, ਸੋ ਕੀਮਤਾਂ ਉਸ ਹਿਸਾਬ ਤੇ ਵੀ ਰਹਿੰਦੀਆਂ। ਘੁਮਾ ਲਿਓ ਵੀਰੇ, ਲੈ ਆਓ ਵਾਪਸ। ਸਿੰਗਾਂ ਦੀ ਸ਼ੇਪ ਹੁਣ ਤੁਸੀਂ ਇਹਦੀ ਦੇਖ ਸਕਦੇ ਹੋ। ਹਾਈਟ ਇਹਦੀ ਦਰਮਿਆਨੀ ਹੈ, ਬਾਹਲਾ ਵੱਡਾ ਕੱਦ ਨਹੀਂ, ਪਰ ਹਵਾਨਾ ਖਾਸ ਚੀਜ਼ ਹੈ, ਢਾਂਚਾ ਖੁੱਲਾ ਡੁੱਲਾ ਹੈ ਤੇ ਦੁੱਧ ਬਾਈ ਹੋਰੀ ਦੱਸਦੇ ਆ ਵੀ ਬਹੁਤ ਸੋਹਣਾ ਦਿੰਦੀ ਹੈ। ਸੋ ਦੋਸਤੋ ਫੇਰ ਇਹਦਾ ਢਾਂਚਾ ਤੇ ਹਵਾਨਾ ਦੇਖੋ, ਹਵਾਨਾ ਤੇ ਇਹਦਾ ਜੇ ਕੋਈ ਵੀਰ ਇੱਥੇ ਦੇਖਣ ਵੀ ਆਊਗਾ ਤਾਂ ਉਹਦੇ ਦਿਲ ਨੂੰ ਲੱਗੂਗੀ ਇਹ ਚੀਜ਼। ਇਧਰ ਧੁੱਪ ਚ ਕਰ ਲਓ ਟਰੈਕਟਰ ਵਾਲੇ ਟਰਾਲੇ ਵਾਲੇ ਪਾਸੇ ਨੂੰ।
ਖੜ।
ਪਸ਼ੂ ਅੰਦਰ ਹੀ ਰਹਿੰਦੇ ਆ, ਪਰ ਉਵੇਂ ਮੱਝ ਡਰਦੀ ਡੁਰਦੀ ਨਹੀਂ ਗੀ, ਜਿਵੇਂ ਪਹਿਲੀ ਵਾਰ ਹੀ ਬਾਈ ਕਹਿੰਦਾ ਵੀ ਬਾਹਰ ਨੂੰ ਇਹਨੂੰ ਕੱਢਣ ਲੱਗੇ ਆ ਜਾਂ ਤੋਰਿਆ। ਤੁਸੀਂ ਹਵਾਨਾ ਹੁਣ ਵੀ ਇਹਦਾ ਦੇਖੋ, ਕਾਫੀ ਚੰਗਾ ਹਵਾਨਾ ਦਿਸਦਾ, ਬਿਲਕੁਲ ਪਤਲੀ ਪੂਛ ਮੁੱਢ ਦੇ ਵਿੱਚੋਂ ਦਿਸਦੀ ਹੈ। ਬਾਕੀ ਜੋ ਚੀਜ਼ ਹੈ ਉਹ ਕਲੀਅਰ ਤੁਸੀਂ ਸਾਹਮਣੇ ਇਹਨੂੰ ਦੇਖ ਰਹੇ ਹੋ। ਸੋ ਇੱਕ ਹੀ ਨਗ ਸੀ ਦੋਸਤੋ ਅੱਜ ਦੀ ਵੀਡੀਓ 'ਚ, ਚੰਗੇ ਦੁੱਧ ਵਾਲੀ ਇੱਕ ਚੰਗੀ ਮੱਝ ਤੁਹਾਨੂੰ ਦਿਖਾਈ ਹੈ। ਜਿਹਨੂੰ ਪਸੰਦ ਆਉਂਦੀ ਹੈ ਤਾਂ ਕਾਲ ਤੁਸੀਂ ਕਰ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।